ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਜੋ ਕਾਫੀ ਅੱਜਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਆ, ਜੋ ਚਾਕ ਦੇ ਵਿੱਚ ਜੁਆਇੰਟ ਪੱਟੀ ਦੇ ਨਾਲ ਲੈਸ ਜੁਆਇੰਟ ਲਗਾ ਕੇ ਜੋ ਡਿਜ਼ਾਈਨ ਤਿਆਰ ਕੀਤਾ ਜਾਂਦਾ ਆ, ਉਹਦੀ ਵੀਡੀਓ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਇਹ ਅਸੀਂ ਪੱਟੀ ਕੱਟ ਲਈ ਆ, ਠੀਕ ਹੈ। ਇਸ ਤਰ੍ਹਾਂ ਦੀਆਂ ਤੁਸੀਂ ਚਾਰ ਪੱਟੀਆਂ ਕੱਟ ਲੈਣੀਆਂ ਆ। ਇਹ ਪੱਟੀ ਹੈਗੀ ਆ ਸਾਡੀ 3 ਇੰਚ ਚੌੜੀ, ਠੀਕ ਹੈ। ਉਹਨੂੰ ਅਸੀਂ ਅੱਧਾ ਅੱਧਾ ਇੰਚ ਦੋਨਾਂ ਸਾਈਡ ਤੋਂ ਫੋਲਡ ਕਰਕੇ ਇਸ ਤਰੀਕੇ ਦੇ ਨਾਲ ਇਹਨੂੰ ਪ੍ਰੈਸ ਦੇ ਨਾਲ ਅਸੀਂ ਪੱਟੀਆਂ ਬਣਾ ਲਈਆਂ ਨੇ, ਠੀਕ ਹੈ ਜੀ। ਹੁਣ ਇਹਦੇ ਵਿੱਚ ਅਸੀਂ ਜੁਆਇੰਟ ਲੈਸ ਅਟੈਚ ਕਰਾਂਗੇ ਤਾਂ ਕਿ ਤੁਹਾਡਾ ਜਿਹੜਾ ਟਾਈਮ ਦੀ ਸੇਵਿੰਗ ਹੋ ਜਾਵੇ। ਇਹ ਜੁਆਇੰਟ ਲੈਸ ਹੈ, ਇਹਦੇ ਨਾਲ ਅਸੀਂ ਇਹ ਡਿਜ਼ਾਈਨ ਬਣਾਵਾਂਗੇ। ਇਸ ਤਰ੍ਹਾਂ ਇਹਦੇ ਵਿੱਚ ਰੱਖ ਕੇ ਅਸੀਂ ਇੱਥੇ ਨਾਲ ਨਾਲ ਸਿਲਾਈ ਲਗਾ ਦੇਣੀ ਹੈ। ਇਸ ਤਰ੍ਹਾਂ ਤੁਸੀਂ ਲੈਸ ਨੂੰ ਇਹਦੇ ਵਿੱਚ ਰੱਖ ਕੇ ਸਿਲਾਈ ਲਗਾ ਲੈਣੀ ਹੈ। ਲੈਸ ਨੂੰ ਜ਼ਿਆਦਾ ਖਿੱਚਣਾ ਨਹੀਂ, ਫਿਰ ਉਹਦੇ ਨਾਲ ਕੀ ਹੋਣਾ ਕਿ ਬਾਅਦ ਵਿੱਚ ਜਦੋਂ ਲੈਸ ਨੂੰ ਅਸੀਂ ਢਿੱਲਾ ਛੱਡਣਾ ਹੈ ਤਾਂ ਕੱਪੜਾ ਜਿਹੜਾ ਇਕੱਠਾ ਹੋ ਜਾਣਾ ਲੈਸ ਦੇ ਖਿੱਚ ਦੇ ਨਾਲ। ਇਸ ਕਰਕੇ ਲੈਸ ਨੂੰ ਹਲਕਾ ਜਿਹਾ ਟਾਈਟ ਨਹੀਂ ਖਿੱਚਣਾ, ਸਿਰਫ ਸਿੱਧਾ ਰੱਖ ਕੇ ਇਹਦੇ ਵਿੱਚ ਦੇ ਕੇ ਇਸ ਤਰ੍ਹਾਂ ਪੱਟੀ ਬਣਾ ਲੈਣੀ ਹੈ। ਐਕਸਟਰਾ ਲੈਸ ਨੂੰ ਅਸੀਂ ਕੱਟ ਦਾਂਗੇ। ਇਹ ਦੇਖੋ, ਪੱਟੀ ਸਾਡੀ ਬਣ ਕੇ ਰੈਡੀ ਆ। ਹੁਣ ਅਸੀਂ ਇਸ ਪੱਟੀ ਦੀ ਲੈਂਥ ਨੂੰ ਚੌੜਾਈ ਦੇਖਾਂਗੇ ਕਿ ਕਿੰਨੀ ਆ, ਠੀਕ ਹੈ ਜੀ। ਦੇਖੋ, ਤਕਰੀਬਨ 1.25, 1.5 ਇੰਚ ਦੀ ਆ, 1.25 ਤੋਂ ਪੁਆਇੰਟ ਉੱਪਰ ਆ, ਠੀਕ ਹੈ ਜੀ। ਅਸੀਂ ਹੁਣ ਕਮੀਜ਼ ਦੇ ਉੱਤੇ ਕਟਿੰਗ ਕਰਾਂਗੇ ਕਿ ਕਿਸ ਤਰ੍ਹਾਂ ਕਰਨੀ ਆ, ਆਓ ਤੁਹਾਨੂੰ ਦੱਸਦੀ ਹਾਂ।
ਹਾਂਜੀ, ਇਹ ਅਸੀਂ ਹੁਣ ਸ਼ਰਟ ਸਟਿਚ ਕਰ ਲਿਆ ਆ, ਠੀਕ ਹੈ ਜੀ। ਇਹਦੇ ਅਸੀਂ ਇੱਥੇ ਤੱਕ ਸਟਿਚਿੰਗ ਕੀਤੀ ਹੋਈ ਹੈ, ਜੋ ਫਿਟਿੰਗ ਦੀ ਸਿਲਾਈ ਲਗਾਈ ਹੋਈ ਹੈ, ਔਰ ਇਹਨੂੰ ਬਿਲਕੁਲ ਬਰਾਬਰ ਰੱਖ ਕੇ ਇਸ ਤਰ੍ਹਾਂ ਪ੍ਰੈਸ ਕਰਕੇ ਵਿਛਾ ਲੈਣਾ ਆ, ਠੀਕ ਹੈ ਜੀ। ਹੁਣ ਅਸੀਂ ਇੱਥੋਂ ਘੇਰਾ ਦੇਖਾਂਗੇ ਕਿ ਸਾਡਾ ਘੇਰਾ ਕਿੰਨਾ ਹੈ। ਸਾਡਾ 25 ਇੰਚ ਘੇਰਾ ਹੈ ਤਾਂ ਅਸੀਂ 12.5 ਤੇ ਨਿਸ਼ਾਨ ਲਗਾਇਆ ਆ। ਔਰ ਇੱਥੇ ਚਾਹੋ ਤਾਂ ਤੁਸੀਂ ਇੱਕ ਸਿੱਧੀ ਲਾਈਨ ਪਹਿਲਾਂ ਡਰਾ ਕਰ ਲਓ, ਠੀਕ ਹੈ ਜੀ। ਹੁਣ ਸਾਡੀ ਜਿਹੜੀ ਉਹ ਪੱਟੀ ਆਈ ਸੀ ਤਕਰੀਬਨ 1.5 ਇੰਚ ਦੀ ਆਈ ਸੀਗੀ, ਠੀਕ ਹੈ ਜੀ। ਇੱਥੇ ਅਸੀਂ 1.5 ਇੰਚ ਦਾ ਨਿਸ਼ਾਨ ਲਾਵਾਂਗੇ। 1.5 ਇੰਚ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਇੱਥੋਂ ਅਸੀਂ ਇਹਨੂੰ ਬਿਲਕੁਲ ਸਿੱਧਾ ਮਿਲਾ ਲੈਣਾ ਆ ਇਸ ਤਰ੍ਹਾਂ, ਠੀਕ ਹੈ। ਪਰ ਅਸੀਂ ਕਟਿੰਗ ਇੱਥੋਂ ਨਹੀਂ ਕਰਨੀ ਹੈਗੀ, ਕਿਉਂਕਿ ਅਗਰ ਅਸੀਂ ਇੱਥੋਂ ਕਟਿੰਗ ਕਰਾਂਗੇ ਤਾਂ ਸਾਡਾ ਜਿਹੜਾ ਆ ਉਹ ਘੇਰਾ ਹੋਰ ਘੱਟ ਜਾਣਾ, ਕਿਉਂਕਿ ਲੈਸ ਨੂੰ ਵੀ ਅਸੀਂ ਅਟੈਚ ਕਰਨਾ। ਅਸੀਂ ਇੱਕ ਇੱਕ ਪੈਰ ਦਾ ਮਾਰਜਨ ਛੱਡ ਕੇ ਇੱਥੋਂ ਕਟਿੰਗ ਕਰਾਂਗੇ, ਠੀਕ ਹੈ ਜੀ। ਹੁਣ ਇੱਥੋਂ ਤੁਸੀਂ ਤਕਰੀਬਨ ਜਿੰਨਾ ਤਿਰਛਾ ਰੱਖਣਾ ਚਾਹੁੰਦੇ ਹੋ, 1 ਜਾਂ 1.5 ਇੰਚ ਦਾ, ਠੀਕ ਹੈ, ਇੱਥੇ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਅਸੀਂ ਤਿਰਛਾ ਕੱਟ ਲੈਣਾ, ਠੀਕ ਹੈ ਜੀ। ਇਹ ਦੇਖੋ, ਇਹ ਅਸੀਂ 1.5 ਇੰਚ ਦੀ ਮਾਰਕਿੰਗ ਕੀਤੀ ਹੋਈ ਹੈ ਔਰ ਇੱਥੇ ਅਸੀਂ ਕੀਤੀ ਆ ਜੋ ਜਿੰਨਾ ਸਾਡਾ ਘੇਰਾ ਰੈਡੀ ਹੈ, ਠੀਕ ਹੈ ਜੀ। ਹੁਣ ਇੱਥੇ ਸਾਡੀ ਇਹ ਪੱਟੀ ਇਸ ਤਰ੍ਹਾਂ ਲੱਗਣੀ ਹੈ, ਠੀਕ ਹੈ ਜੀ, ਇਸ ਤਰ੍ਹਾਂ। ਤੇ ਹੁਣ ਸਾਨੂੰ ਇੰਨਾ ਹੀ ਐਕਸਟਰਾ ਜਿਹੜਾ ਉਹ ਮਾਰਜਨ ਚਾਹੀਦਾ ਹੈ, ਕਿਉਂਕਿ ਇਹ ਕੱਪੜਾ ਵਿੱਚ ਫਿਰ ਇਸ ਤਰ੍ਹਾਂ ਆ ਜਾਣਾ। ਤੁਹਾਨੂੰ ਦੱਸਦੇ ਹਾਂ ਕਿ ਕਿੰਨਾ ਕੁ ਮਾਰਜਨ ਤੁਸੀਂ ਛੱਡਣਾ ਹੈ, ਜਿੰਨਾ ਕੁ ਸਿਲਾਈ ਦੇ ਵਿੱਚ ਤੁਸੀਂ ਲੈਂਦੇ ਹੋ ਕੱਪੜਾ। ਇੱਥੋਂ ਅਸੀਂ ਕਟਿੰਗ ਕਰਾਂਗੇ ਔਰ ਇੱਥੋਂ, ਠੀਕ ਹੈ ਜੀ। ਚਾਰਾਂ ਪੱਲਿਆਂ ਨੂੰ ਇਕੱਠੇ ਵਿਛਾ ਲੈਣਾ ਹੈ ਬਿਲਕੁਲ ਇੱਕ ਸਾਰ ਰੱਖ ਕੇ, ਔਰ ਇੱਥੋਂ ਅਸੀਂ ਕਟਿੰਗ ਕਰ ਲੈਣੀ ਹੈ। ਇੱਥੋਂ ਅਸੀਂ ਹੁਣ ਕਟਿੰਗ ਕਰ ਲਿਆ ਔਰ ਇੱਥੇ ਹਲਕਾ ਜਿਹਾ ਇੱਕ ਕੱਟ ਲਗਾ ਲੈਣਾ ਹੈ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਪ੍ਰੈਸ ਦੇ ਨਾਲ ਸੈੱਟ ਕਰ ਲੈਣਾ ਹੈ। ਇੱਥੇ ਅਸੀਂ ਇੱਕ ਕੱਟ ਲਗਾ ਲੈਣਾ ਹੈ ਕਿ ਜਿੰਨਾ ਅਸੀਂ ਫੋਲਡ ਕਰਨਾ ਹੈ।
ਹੁਣ ਅਸੀਂ ਕੀ ਕਰਨਾ ਹੈ, ਇੱਥੋਂ ਅਸੀਂ ਇੰਨਾ ਕੱਪੜਾ ਫੋਲਡ ਕਰ ਲੈਣਾ ਆ। ਠੀਕ ਹੈ ਜੀ, ਇੱਕ ਇੱਕ ਪੈਰ ਦਾ ਮਾਰਜਨ ਤਕਰੀਬਨ ਅੱਧਾ ਕੁ ਇੰਚ ਇਸ ਤਰ੍ਹਾਂ, ਜਿੱਥੋਂ ਹੀ ਕੱਟ ਲਗਾਇਆ ਉੱਥੋਂ ਅਸੀਂ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ, ਠੀਕ ਹੈ, ਤਾਂ ਕਿ ਤੁਹਾਡਾ ਕੰਮ ਜਿਹੜਾ ਹੈ ਉਹ ਫਿਨਿਸ਼ਿੰਗ ਦੇ ਨਾਲ ਹੋਵੇ ਔਰ ਸਫਾਈ ਪੂਰੀ ਆਵੇ। ਠੀਕ ਹੈ, ਇੱਥੋਂ ਅਸੀਂ ਬਿਲਕੁਲ ਜਿੱਥੇ ਸਿਲਾਈ ਹੋਈ ਹੈ ਉੱਥੇ ਤੱਕ ਅਸੀਂ ਫੋਲਡ ਕਰ ਲੈਣਾ ਆ। ਦੂਸਰੀ ਸਾਈਡ ਨੂੰ ਵੀ ਇਸੇ ਤਰ੍ਹਾਂ ਦੂਜੀ ਸਾਈਡ ਫੋਲਡ ਕਰਕੇ, ਚਾਹੇ ਤੁਸੀਂ ਉਲਟਾ ਕੇ ਵੀ ਫੋਲਡ ਕਰ ਸਕਦੇ ਹੋ। ਇਸ ਤਰ੍ਹਾਂ ਇਸੇ ਤਰ੍ਹਾਂ ਅਸੀਂ ਹੁਣ ਦੂਜੀ ਸਾਈਡ ਫੋਲਡ ਕਰ ਲੈਣਾ ਆ। ਹੁਣ ਅਸੀਂ ਸ਼ਰਟ ਨੂੰ ਪ੍ਰੈਸ ਕਰ ਲਿਆ ਔਰ ਇਸ ਤਰ੍ਹਾਂ ਦੀਆਂ ਚਾਰ ਪੱਟੀਆਂ ਬਣਾ ਲਈਆਂ ਨੇ। ਠੀਕ ਹੈ ਜੀ, ਹੁਣ ਅਸੀਂ ਇਹਨਾਂ ਨੂੰ ਅਟੈਚ ਕਰਨੀ ਦੱਸਾਂਗੇ ਕਿ ਕਿਵੇਂ ਅਟੈਚ ਕਰਨਾ। ਪਹਿਲਾਂ ਅਸੀਂ ਇੱਕ ਪੱਟੀ ਲੈ ਲੈਣੀ ਔਰ ਇਹ ਦੇਖ ਲੈਣਾ ਕਿ ਲੈਸ ਦਾ ਸਾਡਾ ਸਿੱਧੀ ਸਾਈਡ ਕਿਹੜੀ ਹੈ, ਔਰ ਇਸ ਤਰ੍ਹਾਂ ਸ਼ਰਟ ਨੂੰ ਸਿੱਧਾ ਕਰ ਲੈਣਾ ਹੈ। ਇੱਥੋਂ ਹੁਣ ਅਸੀਂ ਇਸ ਤਰੀਕੇ ਦੇ ਨਾਲ ਕੱਪੜੇ ਨੂੰ ਲੈਸ ਦੇ ਉੱਪਰ ਰੱਖ ਕੇ, ਜਿਵੇਂ ਅਸੀਂ ਜੁਆਇੰਟ ਲੈਸ ਅਟੈਚ ਕਰੀ ਦੀ ਸੇਮ ਉਸੇ ਤਰ੍ਹਾਂ ਇਸ ਤਰ੍ਹਾਂ ਹੁਣ ਅਸੀਂ ਨਾਲ ਰੱਖ ਕੇ ਸਿਲਾਈ ਲਗਾਉਂਦੇ ਜਾਵਾਂਗੇ। ਕੱਪੜੇ ਨੂੰ ਜ਼ਿਆਦਾ ਖਿੱਚਣਾ ਨਹੀਂ ਔਰ ਨਾ ਹੀ ਲੈਸ ਨੂੰ ਜ਼ਿਆਦਾ ਖਿੱਚਣਾ ਆ। ਇਸ ਤਰ੍ਹਾਂ ਅਗਰ ਤੁਸੀਂ ਪ੍ਰੈਸ ਲਗਾ ਕੇ ਹੈ ਨਾ ਬਿਲਕੁਲ ਸਹੀ ਤਰੀਕੇ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਕਰੋਗੇ ਕੰਮ, ਤਾਂ ਤੁਹਾਨੂੰ ਕਰਨ ਦੇ ਵਿੱਚ ਵੀ ਸੌਖ ਰਹੂਗੀ ਔਰ ਕੰਮ ਤੁਹਾਡਾ ਜਿਹੜਾ ਫਿਨਿਸ਼ਿੰਗ ਦੇ ਨਾਲ ਬਣੂਗਾ। ਕੋਈ ਵੀ suit design ਕਰਨਾ ਆ, ਰੈਡੀ ਕਰਨਾ ਆ, ਤਾਂ ਉਹਦੇ ਤੇ ਤੁਸੀਂ ਜਿੰਨਾ ਟਾਈਮ ਲਗਾ ਲਓਗੇ ਉਨਾ ਜ਼ਿਆਦਾ ਉਹ ਸੋਹਣਾ ਬਿਹਤਰ ਬਣ ਕੇ ਆਊਗਾ। ਠੀਕ ਹੈ ਜੀ, ਜਿੰਨੀ ਤੁਸੀਂ ਕਾਹਲੀ ਕਰੋਗੇ ਉਨਾ ਹੀ ਤੁਹਾਡਾ ਸੂਟ ਥੋੜ੍ਹਾ ਖਰਾਬ ਵੀ ਹੋ ਸਕਦਾ ਹੈ ਕਾਹਲੀ ਦੇ ਵਿੱਚ ਕੀਤਾ ਹੋਇਆ ਕੰਮ। ਇਸ ਤਰ੍ਹਾਂ ਹੁਣ ਹੁਣ ਇੱਥੋਂ ਅਸੀਂ ਕਾਰਨਰ ਕਰਨਾ ਹੈ, ਠੀਕ ਹੈ, ਇਸ ਤਰ੍ਹਾਂ। ਹੁਣ ਇਹਦੇ ਨਾਲ ਹੀ ਤੁਸੀਂ ਦੂਸਰੀ ਸਾਈਡ ਦੀ ਪੱਟੀ ਵੀ ਅਟੈਚ ਕਰ ਸਕਦੇ ਹੋ। ਚਾਹੋ ਤਾਂ ਤੁਸੀਂ ਅਲੱਗ-ਅਲੱਗ ਕਰ ਸਕਦੇ ਹੋ, ਚਾਹੋ ਤਾਂ ਤੁਸੀਂ ਇਸੇ ਤਰ੍ਹਾਂ ਨਾਲ ਹੀ ਇਕੱਠੀਆਂ। ਉਹਦੇ ਨਾਲ ਕੀ ਹੈ ਕਿ ਤੁਹਾਡੀ ਫਿਨਿਸ਼ਿੰਗ ਜਿਹੜੀ ਹੈ ਸੋਹਣੀ ਆ ਜਾਣੀ ਹੈ, ਸਫਾਈ ਇੱਕ ਹੀ ਸਿਲਾਈ ਦੇ ਨਾਲ ਤੁਹਾਡੀ ਇਹ ਬਣ ਜਾਣੀ ਹੈ। ਇੱਧਰ ਲਗਾਉਣ ਤੋਂ ਪਹਿਲਾਂ ਤੁਸੀਂ ਦੇਖ ਲੈਣਾ ਹੈ ਕਿ ਸਾਡਾ ਇੱਥੋਂ ਘੇਰਾ ਬਰਾਬਰ ਰਹੇ ਪੱਟੀ ਦੇ, ਇਸ ਤਰ੍ਹਾਂ। ਇੱਥੋਂ ਕੱਪੜੇ ਨੂੰ ਫੋਲਡ ਕਰਕੇ ਔਰ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। ਇੱਥੋਂ ਕੱਪੜੇ ਨੂੰ ਖਿੱਚਣਾ ਨਹੀਂ ਹੈ ਕਿਉਂਕਿ ਇਹ ਤਿਰਛਾ ਕਟਿੰਗ ਹੋਇਆ ਆ, ਔਰ ਉਹਦੇ ਨਾਲ ਕੀ ਹੈ ਕਿ ਜਦੋਂ ਤੁਸੀਂ ਖਿੱਚੋਗੇ ਤਾਂ ਕੱਪੜਾ ਵੱਧ ਵੀ ਸਕਦਾ ਹੈ, ਠੀਕ ਹੈ ਜੀ। ਮੈਂ ਇੱਥੇ ਸਲਵਾਰ ਨਾਲ ਦੀ ਮੈਚਿੰਗ ਪੱਟੀ ਲਈ ਹੈ, ਤੁਸੀਂ ਚਾਹੋ ਤਾਂ ਸ਼ਰਟ ਨਾਲ ਦਾ ਪੀਸ ਵੀ ਲੈ ਸਕਦੇ ਹੋ। ਐਕਸਟਰਾ ਲੈਸ ਨੂੰ ਅਸੀਂ ਕਟਿੰਗ ਕਰ ਲੈਣਾ ਹੈ। ਤੇ ਦੇਖੋ ਕਿੰਨੀ ਸਫਾਈ ਦੇ ਨਾਲ ਸਾਡੀ ਜਿਹੜੀ ਇਹ ਪੱਟੀ ਹੈ ਉਹ ਲੱਗ ਗਈ ਹੈ। ਦੇਖੋ ਦੋਨੋਂ ਸਾਈਡ ਤੋਂ, ਇਹਦੀ ਫਰੰਟ ਸਾਈਡ ਹੈ ਔਰ ਇਹਦੀ ਉਲਟੀ ਸਾਈਡ ਹੈ, ਬੈਕ ਸਾਈਡ। ਦੇਖੋ ਔਰ ਇੱਥੋਂ ਵੀ ਕਿੰਨੀ ਫਿਨਿਸ਼ਿੰਗ ਦੇ ਨਾਲ ਜਦੋਂ ਤੁਸੀਂ ਸਿੰਗਲ ਸਿਲਾਈ ਦੇ ਨਾਲ ਹੀ ਲਗਾਓਗੇ ਤਾਂ ਕਿੰਨੀ ਪਿਆਰੀ ਬਣ ਕੇ ਲੱਗੂਗੀ। ਦੂਜੀ ਸਾਈਡ ਵੀ ਲਗਾ ਕੇ ਅਸੀਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਦੇ ਹਾਂ। ਹਾਂਜੀ, ਇਹ ਦੇਖੋ, ਅਸੀਂ ਦੋਨੋਂ ਸਾਈਡ ਲਗਾ ਕੇ ਔਰ ਇੱਥੇ ਨੀਚੇ ਤੋਂ ਅਸੀਂ ਕੱਚਾ ਕਰ ਲਿਆ ਤਰਪਾਈ ਵਾਸਤੇ, ਠੀਕ ਹੈ ਜੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਸਾਡੀ ਪੱਟੀ ਬਣ ਕੇ ਰੈਡੀ ਹੈ ਔਰ ਬਹੁਤ ਹੀ ਸੌਖਾ ਤਰੀਕਾ ਹੈ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਲਗਾਉਣ ਲਈ, ਠੀਕ ਹੈ। ਜੁਆਇੰਟ ਪੱਟੀ ਇਹਨੂੰ ਚਾਹੋ ਤਾਂ ਤੁਸੀਂ ਅਗਰ ਇਸ ਤਰੀਕੇ ਦੇ ਨਾਲ ਵੀ ਲਗਾ ਸਕਦੇ ਹੋ, ਠੀਕ ਹੈ। ਸੇਮ ਪੂਰਾ border ਦੇ ਉੱਤੇ ਵੀ ਤਿੰਨੋਂ ਸਾਈਡ ਘੁਮਾ ਕੇ ਵੀ ਲਗਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੈ ਤੁਸੀਂ ਉਸ ਤਰ੍ਹਾਂ ਲਗਾ ਸਕਦੇ ਹੋ। ਇਹ ਦੇਖੋ, ਬਹੁਤ ਹੀ ਪਿਆਰਾ ਸੂਟ ਬਣਿਆ ਹੈ ਔਰ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਤਰੀਕਾ ਪਸੰਦ ਆਇਆ ਹੋਵੇਗਾ। ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਉਹ ਸਾਡੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ ਹੈ ਉਹਨਾਂ ਦਾ ਧੰਨਵਾਦ। ਇਸ ਤਰ੍ਹਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਵਿਜ਼ਿਟ ਜ਼ਰੂਰ ਕਰਨਾ। Thank you for watching Kaur Boutique channel.